ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ village cooking Routine ਦੇ ਵਿੱਚ ਜੀ। ਅੱਜ ਅਸੀਂ ਆਟੇ ਦੇ ਮਿੱਠੇ ਗੁੜ ਵਾਲੇ ਗੁਲਗੁਲੇ ਬਣਾ ਕੇ ਤਿਆਰ ਕਰਾਂਗੇ। ਹੁਣ ਤੁਹਾਨੂੰ ਗੁਲਗੁਲੇ ਖਾਣੇ ਦੇ ਲਈ ਵਿਆਹ ਸ਼ਾਦੀਆਂ ਉਡੀਕਣ ਦੀ ਲੋੜ ਨਹੀਂ ਪਵੇਗੀ। ਤੁਸੀਂ ਘਰ ਦੇ ਵਿੱਚ ਬਹੁਤ ਹੀ ਆਸਾਨੀ ਨਾਲ ਗੁਲਗੁਲੇ ਬਣਾ ਕੇ ਤਿਆਰ ਕਰ ਸਕਦੇ ਆ। ਆਟੇ ਦੇ ਮਿੱਠੇ ਗੁੜ ਵਾਲੇ ਗੁਲਗੁਲੇ ਬਣਾਉਣ ਦੇ ਲਈ ਅਸੀਂ ਇੱਥੇ ਸਾਰਾ ਸਮਾਨ ਲੈ ਲਿਆ ਹੈ। ਅਸੀਂ ਇੱਥੇ ਦੋ ਕੌਲੀਆਂ ਕਣਕ ਦਾ ਆਟਾ ਲਿਆ ਹੈ। ਆਟੇ ਨੂੰ ਅਸੀਂ ਇੱਥੇ ਛਾਣ ਕੇ ਹੀ ਲੈਣਾ ਹੈ। ਸੇਮ ਕੌਲੀ ਦੇ ਨਾਲ ਅਸੀਂ ਇੱਕ ਕੌਲੀ ਕੁੱਟਿਆ ਹੋਇਆ ਗੁੜ ਲਵਾਂਗੇ। ਗੁੜ ਨੂੰ ਅਸੀਂ ਇੱਕ ਕੌਲੀ ਹੀ ਲੈਣਾ ਹੈ। ਦੋ ਚਮਚ ਅਸੀਂ ਇੱਥੇ ਸਾਬਤ ਸੌਂਫ ਲਵਾਂਗੇ। ਦੋ ਚੁਟਕੀਆਂ ਅਸੀਂ ਇੱਥੇ ਮਿੱਠਾ ਸੋਡਾ ਲਵਾਂਗੇ। ਮਿੱਠਾ ਸੋਡਾ ਪਾਉਣ ਦੇ ਨਾਲ ਗੁਲਗੁਲੇ ਬਹੁਤ ਹੀ ਨਰਮ ਅਤੇ ਬਹੁਤ ਹੀ ਜ਼ਿਆਦਾ ਫੁੱਲੇ ਫੁੱਲੇ ਬਣਦੇ ਹਨ। ਹੁਣ ਅਸੀਂ ਸਭ ਤੋਂ ਪਹਿਲਾਂ ਗੁੜ ਨੂੰ ਭਿਉਂ ਲਵਾਂਗੇ। ਉਸ ਦੇ ਲਈ ਅਸੀਂ ਇੱਥੇ ਇੱਕ ਡੋਂਗਾ ਲੈ ਲਵਾਂਗੇ। ਉਸ ਦੇ ਵਿੱਚ ਇੱਕ ਕੌਲੀ ਕੁੱਟਿਆ ਹੋਇਆ ਗੁੜ ਪਾ ਲਵਾਂਗੇ। ਇੱਕ ਕੌਲੀ ਹੀ ਅਸੀਂ ਇੱਥੇ ਹਲਕਾ ਜਿਹਾ ਕੋਸਾ ਗਰਮ ਪਾਣੀ ਪਾਉਣਾ ਹੈ। ਇੱਕ ਕੌਲੀ ਪਾਣੀ ਅਤੇ ਇੱਕ ਕੌਲੀ ਗੁੜ ਹੀ ਸਹੀ ਮਾਤਰਾ ਹੈ। ਚਮਚ ਦੇ ਨਾਲ ਹੁਣ ਅਸੀਂ ਗੁੜ ਅਤੇ ਪਾਣੀ ਨੂੰ ਹਲਕਾ ਜਿਹਾ ਮਿਕਸ ਕਰ ਲਵਾਂਗੇ। ਹੁਣ ਅਸੀਂ ਗੁੜ ਵਾਲੇ ਪਾਣੀ ਨੂੰ ਢੱਕ ਕੇ ਦਸ ਮਿੰਟ ਦੇ ਲਈ ਰੱਖ ਦਵਾਂਗੇ ਤਾਂ ਕਿ ਗੁੜ ਪਾਣੀ ਦੇ ਵਿੱਚ ਵਧੀਆ ਤਰੀਕੇ ਨਾਲ ਖੁਰ ਜਾਵੇ। ਦਸ ਮਿੰਟ ਬਾਅਦ ਹੁਣ ਅਸੀਂ ਗੁੜ ਵਾਲੇ ਪਾਣੀ ਨੂੰ ਇੱਕ ਵਾਰ ਚੈੱਕ ਕਰ ਲੈਂਦੇ ਹਾਂ। ਇੱਥੇ ਸਾਡਾ ਗੁੜ ਬਹੁਤ ਹੀ ਵਧੀਆ ਤਰੀਕੇ ਨਾਲ ਪਾਣੀ ਦੇ ਵਿੱਚ ਖੁਰ ਗਿਆ ਹੈ। ਹੁਣ ਅਸੀਂ ਇੱਕ ਵਾਰ ਗੁੜ ਵਾਲੇ ਪਾਣੀ ਨੂੰ ਮਿਕਸ ਕਰ ਲਵਾਂਗੇ। ਗੁੜ ਬਹੁਤ ਹੀ ਵਧੀਆ ਤਰੀਕੇ ਨਾਲ ਇੱਥੇ ਪਿਘਲ ਕੇ ਪਾਣੀ ਵਿੱਚ ਮਿਲ ਗਿਆ ਹੈ। ਹੁਣ ਅਸੀਂ ਗੁੜ ਵਾਲੇ ਪਾਣੀ ਨੂੰ ਛਾਣ ਕੇ ਹੀ ਵਰਤੋਂ ਵਿੱਚ ਲੈਣਾ ਹੈ, ਕਿਉਂਕਿ ਕਈ ਵਾਰ ਗੁੜ ਦੇ ਵਿੱਚ ਕਚਰਾ ਵਗੈਰਾ ਹੁੰਦਾ ਹੈ। ਗੁਲਗੁਲਿਆਂ ਦਾ ਮਿਸ਼ਰਣ ਤਿਆਰ ਕਰਨ ਦੇ ਲਈ ਅਸੀਂ ਇੱਥੇ ਇੱਕ ਵੱਡਾ ਬਾਊਲ ਲੈ ਲਿਆ ਹੈ। ਉਸ ਦੇ ਵਿੱਚ ਅਸੀਂ ਗੁੜ ਵਾਲੇ ਪਾਣੀ ਨੂੰ ਛਾਣ ਕੇ ਪਾ ਲਵਾਂਗੇ। ਗੁੜ ਵਾਲੇ ਪਾਣੀ ਨੂੰ ਪਾਉਣ ਤੋਂ ਬਾਅਦ ਅਸੀਂ ਦੋ ਕੌਲੀਆਂ ਕਣਕ ਦਾ ਆਟਾ ਵੀ ਪਾ ਲਵਾਂਗੇ। ਆਟੇ ਨੂੰ ਹਮੇਸ਼ਾ ਅਸੀਂ ਇੱਥੇ ਛਾਣ ਕੇ ਹੀ ਲੈਣਾ ਹੈ। ਦੋ ਕੌਲੀਆਂ ਕਣਕ ਦੇ ਆਟੇ ਦੇ ਵਿੱਚ ਇੱਕ ਕੌਲੀ ਗੁੜ ਵਾਲਾ ਪਾਣੀ ਬਿਲਕੁਲ ਸਹੀ ਨਾਪ ਹੈ। ਇਸ ਦੇ ਨਾਲ ਸਾਡੇ ਗੁਲਗੁਲੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਣਗੇ। ਦੋ ਚਮਚ ਸਾਬਤ ਸੌਂਫ ਵੀ ਪਾ ਲਵਾਂਗੇ। ਚਮਚ ਦੇ ਨਾਲ ਹੁਣ ਅਸੀਂ ਆਟੇ ਅਤੇ ਗੁੜ ਵਾਲੇ ਪਾਣੀ ਨੂੰ ਮਿਕਸ ਕਰ ਲਵਾਂਗੇ। ਜਿਵੇਂ ਜਿਵੇਂ ਅਸੀਂ ਇੱਥੇ ਆਟੇ ਨੂੰ ਗੁੜ ਵਾਲੇ ਪਾਣੀ ਦੇ ਵਿੱਚ ਮਿਕਸ ਕਰਦੇ ਜਾਵਾਂਗੇ, ਇਹ ਆਪਣੇ ਆਪ ਹੀ ਵਧੀਆ ਤਰੀਕੇ ਨਾਲ ਰਲਦਾ ਜਾਵੇਗਾ। ਪਾਣੀ ਦੀ ਮਾਤਰਾ ਅਸੀਂ ਇੱਥੇ ਬਿਲਕੁਲ ਸਹੀ ਹੀ ਪਾਈ ਹੈ। ਗੁਲਗੁਲੇ ਬਣਾਉਣ ਦੇ ਲਈ ਇਸ ਮਿਸ਼ਰਣ ਦੇ ਵਿੱਚ ਗੰਢ ਵਗੈਰਾ ਆਟੇ ਦੀ ਨਹੀਂ ਹੋਣੀ ਚਾਹੀਦੀ ਹੈ। ਇੱਕਦਮ ਸਮੂਥ ਬੈਟਰ ਬਣਾ ਕੇ ਅਸੀਂ ਤਿਆਰ ਕਰਨਾ ਹੈ। ਇਸ ਦੇ ਲਈ ਆਟੇ ਨੂੰ ਲਗਾਤਾਰ ਮਿਕਸ ਕਰਦੇ ਰਹਿਣਾ ਬਹੁਤ ਹੀ ਜ਼ਰੂਰੀ ਹੈ, ਜਦ ਤੱਕ ਕਿ ਆਟਾ ਵਧੀਆ ਤਰੀਕੇ ਨਾਲ ਫੁੱਲ ਨਹੀਂ ਜਾਂਦਾ।
ਆਟੇ ਨੂੰ ਅਸੀਂ ਲਗਾਤਾਰ ਹਿਲਾਉਂਦੇ ਹੋਏ ਪੰਜ ਮਿੰਟ ਦੇ ਲਈ ਮਿਕਸ ਕਰ ਲਿਆ ਹੈ ਅਤੇ ਆਟਾ ਸਾਡਾ ਬਹੁਤ ਹੀ ਵਧੀਆ ਤਰੀਕੇ ਨਾਲ ਬਣ ਕੇ ਤਿਆਰ ਹੋ ਗਿਆ ਹੈ। ਹੁਣ ਅਸੀਂ ਇਸ ਤਿਆਰ ਕੀਤੇ ਹੋਏ ਗੁਲਗੁਲਿਆਂ ਦੇ ਮਿਸ਼ਰਣ ਨੂੰ ਦਸ ਮਿੰਟ ਦੇ ਲਈ ਢੱਕ ਕੇ ਰੱਖ ਦਵਾਂਗੇ। ਇਸ ਤਰ੍ਹਾਂ ਗੁਲਗੁਲਿਆਂ ਦੇ ਮਿਸ਼ਰਣ ਨੂੰ ਢੱਕ ਕੇ ਰੱਖਣ ਦੇ ਨਾਲ ਆਟਾ ਬਹੁਤ ਹੀ ਵਧੀਆ ਤਰੀਕੇ ਨਾਲ ਸੈੱਟ ਹੋ ਜਾਂਦਾ ਹੈ ਅਤੇ gulgule ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੇ ਹਨ। ਦਸ ਮਿੰਟ ਬਾਅਦ ਹੁਣ ਅਸੀਂ ਆਪਣੇ ਆਟੇ ਨੂੰ ਚੈੱਕ ਕਰ ਲੈਂਦੇ ਹਾਂ। gulgule ਬਣਾਉਣ ਦੇ ਲਈ ਆਟਾ ਬਹੁਤ ਹੀ ਵਧੀਆ ਤਰੀਕੇ ਨਾਲ ਸੈੱਟ ਹੋ ਗਿਆ ਹੈ। ਹੁਣ ਅਸੀਂ ਦੋ ਚੁਟਕੀ ਮਿੱਠਾ ਸੋਡਾ ਵੀ ਪਾ ਦੇਵਾਂਗੇ। ਬਿਲਕੁਲ ਥੋੜਾ ਜਿਹਾ ਅਸੀਂ ਇੱਥੇ ਪਾਣੀ ਪਾ ਦੇਵਾਂਗੇ ਅਤੇ ਸਾਰੇ ਮਿਸ਼ਰਣ ਨੂੰ ਇੱਕ ਵਾਰ ਦੁਬਾਰਾ ਫੇਰ ਮਿਕਸ ਕਰ ਲਵਾਂਗੇ ਤਾਂ ਕਿ ਮਿੱਠਾ ਸੋਡਾ ਚੰਗੀ ਤਰ੍ਹਾਂ ਦੇ ਨਾਲ ਆਟੇ ਦੇ ਮਿਸ਼ਰਣ ਵਿੱਚ ਮਿਕਸ ਹੋ ਜਾਵੇ। ਮਿੱਠੇ ਸੋਡੇ ਨੂੰ ਅਸੀਂ ਉਦੋਂ ਹੀ ਆਟੇ ਦੇ ਵਿੱਚ ਪਾਉਣਾ ਹੈ ਜਦੋਂ ਅਸੀਂ gulgule ਬਣਾਉਣੇ ਹੋਣ। ਪਹਿਲਾਂ ਪਾ ਕੇ ਅਸੀਂ ਇਸ ਮਿਸ਼ਰਣ ਨੂੰ ਬਿਲਕੁਲ ਵੀ ਨਹੀਂ ਰੱਖਣਾ ਹੈ। ਆਟੇ ਦੇ ਮਿਸ਼ਰਣ ਵਿੱਚ ਮਿੱਠੇ ਸੋਡੇ ਨੂੰ ਪਾਉਣ ਤੋਂ ਬਾਅਦ ਅਸੀਂ ਚੰਗੀ ਤਰ੍ਹਾਂ ਨਾਲ ਮਿਕਸ ਕਰ ਲਿਆ ਹੈ। ਦੂਸਰੀ ਤਰਫ gulgule ਬਣਾਉਣ ਦੇ ਲਈ ਗੈਸ ਦੇ ਉੱਪਰ ਅਸੀਂ ਕੜਾਹੀ ਨੂੰ ਰੱਖ ਦਿੱਤਾ ਹੈ। ਕੜਾਹੀ ਦੇ ਵਿੱਚ ਅਸੀਂ ਸਰ੍ਹੋਂ ਦੇ ਤੇਲ ਨੂੰ ਚੰਗੀ ਤਰ੍ਹਾਂ ਦੇ ਨਾਲ ਗਰਮ ਕਰ ਲਵਾਂਗੇ। ਸਰ੍ਹੋਂ ਦੇ ਤੇਲ ਨੂੰ ਚੰਗੀ ਤਰ੍ਹਾਂ ਦੇ ਨਾਲ ਗਰਮ ਕਰਨ ਤੋਂ ਬਾਅਦ ਹੁਣ ਅਸੀਂ ਗੈਸ ਦੀ ਫਲੇਮ ਨੂੰ ਮੀਡੀਅਮ ਕਰ ਦਿੱਤਾ ਹੈ। ਹੁਣ ਅਸੀਂ ਆਪਣੇ ਗੁਲਗੁਲਿਆਂ ਦੇ ਮਿਸ਼ਰਣ ਨੂੰ ਥੋੜਾ ਥੋੜਾ ਤੇਲ ਦੇ ਵਿੱਚ ਪਾ ਦੇਵਾਂਗੇ। ਜਿਵੇਂ ਹੀ ਅਸੀਂ ਗੁਲਗੁਲਿਆਂ ਦੇ ਮਿਸ਼ਰਣ ਨੂੰ ਤੇਲ ਦੇ ਵਿੱਚ ਪਾਉਂਦੇ ਜਾਵਾਂਗੇ, ਇਹ ਆਪਣੇ ਆਪ ਹੀ ਫੁੱਲ ਕੇ ਉੱਪਰ ਆਉਂਦੇ ਜਾਣਗੇ। ਬਹੁਤ ਹੀ ਆਸਾਨੀ ਦੇ ਨਾਲ ਇਹ gulgule ਬਣ ਕੇ ਤਿਆਰ ਹੋ ਜਾਂਦੇ ਹਨ। ਜਿਹੜੇ ਪਹਿਲੀ ਵਾਰ ਵੀ ਇਹਨਾਂ ਗੁਲਗੁਲਿਆਂ ਨੂੰ ਬਣਾਉਣਾ ਚਾਹੁੰਦੇ, ਉਹ ਵੀ ਪਹਿਲੀ ਵਾਰ ਵਿੱਚ ਬਿਲਕੁਲ ਪਰਫੈਕਟ ਬਣਾ ਕੇ ਤਿਆਰ ਕਰ ਸਕਦੇ ਆ। ਬਹੁਤ ਹੀ ਟੇਸਟੀ ਅਤੇ ਬਹੁਤ ਹੀ ਫੁੱਲੇ ਫੁੱਲੇ gulgule ਬਣ ਕੇ ਤਿਆਰ ਹੋ ਜਾਂਦੇ ਹਨ। ਸਾਰੇ ਗੁਲਗੁਲਿਆਂ ਨੂੰ ਅਸੀਂ ਤੇਲ ਦੇ ਵਿੱਚ ਛੱਡ ਦਿੱਤਾ ਹੈ। ਹੁਣ ਅਸੀਂ ਇਹਨਾਂ ਗੁਲਗੁਲਿਆਂ ਨੂੰ ਹਲਕਾ ਜਿਹਾ ਹਿਲਾ ਲਵਾਂਗੇ ਤਾਂ ਕਿ ਇਹ ਦੂਸਰੀ ਸਾਈਡ ਤੋਂ ਵੀ ਚੰਗੀ ਤਰ੍ਹਾਂ ਨਾਲ ਪੱਕ ਜਾਣ। ਜਦ ਤੱਕ ਅਸੀਂ ਇੱਥੇ ਆਪਣੇ ਗੁਲਗੁਲਿਆਂ ਨੂੰ ਫਰਾਈ ਕਰ ਰਹੇ ਹਾਂ, ਤੁਸੀਂ ਜਲਦੀ ਜਲਦੀ ਜਾ ਕੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਅਤੇ ਜੇਕਰ ਇਹ gulgule ਬਣਾਉਣ ਦੀ ਰੈਸਪੀ ਤੁਹਾਨੂੰ ਪਸੰਦ ਆਉਂਦੀ ਹੈ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਸਾਰੇ ਗੁਲਗੁਲਿਆਂ ਦੀ ਸਾਈਡ ਨੂੰ ਅਸੀਂ ਇੱਥੇ ਬਦਲ ਦਿੱਤਾ ਹੈ। ਹੁਣ ਅਸੀਂ ਦੋ ਕੁ ਮਿੰਟ ਦੇ ਲਈ ਹੋਰ ਇਹਨਾਂ ਗੁਲਗੁਲਿਆਂ ਨੂੰ ਪੱਕਣ ਦੇਵਾਂਗੇ ਤਾਂ ਕਿ ਇਹਨਾਂ ਦਾ ਰੰਗ ਹੋਰ ਜ਼ਿਆਦਾ ਡਾਰਕ ਹੋ ਜਾਵੇ। ਦੋ ਕੁ ਮਿੰਟ ਪੱਕਣ ਤੋਂ ਬਾਅਦ ਸਾਡੇ ਬਹੁਤ ਹੀ ਵਧੀਆ gulgule ਬਣ ਕੇ ਤਿਆਰ ਹੋ ਗਏ ਹਨ। ਤੁਸੀਂ ਦੇਖ ਸਕਦੇ ਆ ਕਿ ਕਿੰਨੇ ਫੁੱਲੇ ਫੁੱਲੇ ਸਾਡੇ gulgule ਬਣ ਕੇ ਤਿਆਰ ਹੋਏ ਹਨ। ਜਿਸ ਤਰ੍ਹਾਂ ਦੇ gulgule ਅਸੀਂ ਵਿਆਹ ਸ਼ਾਦੀਆਂ ਵਿੱਚ ਜਾ ਕੇ ਖਾਂਦੇ ਹਾਂ, ਸੇਮ ਉਸੇ ਤਰ੍ਹਾਂ ਦੇ ਅਸੀਂ ਘਰ ਦੇ ਵਿੱਚ ਬਣਾ ਕੇ ਤਿਆਰ ਕਰ ਸਕਦੇ ਹਾਂ। ਬਹੁਤ ਹੀ ਆਸਾਨੀ ਦੇ ਨਾਲ ਇਹ ਘਰ ਦੇ ਵਿੱਚ ਬਣਾ ਕੇ ਤਿਆਰ ਹੋ ਜਾਂਦੇ ਹਨ। ਮੈਂ ਤੁਹਾਨੂੰ ਇੱਥੇ ਇੱਕ gulgule ਨੂੰ ਕੱਢ ਕੇ ਦਿਖਾ ਦਿੰਦੀ ਹਾਂ ਕਿ ਕਿਸ ਤਰ੍ਹਾਂ ਦਾ ਇਹ ਬਣ ਕੇ ਤਿਆਰ ਹੋਇਆ ਹੈ। ਇੱਥੇ ਬਹੁਤ ਹੀ ਵਧੀਆ ਤਰੀਕੇ ਨਾਲ ਅਸੀਂ gulgule ਨੂੰ ਬਣਾ ਕੇ ਤਿਆਰ ਕਰ ਲਿਆ ਹੈ। ਤੁਸੀਂ ਦੇਖ ਸਕਦੇ ਕਿ ਕਿੰਨਾ ਫੁੱਲਿਆ ਫੁੱਲਿਆ ਸਾਡਾ ਗੁਲਗੁਲਾ ਬਣ ਕੇ ਤਿਆਰ ਹੋਇਆ ਹੈ। ਬਿਲਕੁਲ ਹਲਵਾਈ ਸਟਾਈਲ ਦੇ ਵਿੱਚ ਹੀ ਅਸੀਂ ਆਪਣੇ ਗੁਲਗੁਲਿਆਂ ਨੂੰ ਬਣਾ ਕੇ ਤਿਆਰ ਕਰ ਲਿਆ ਹੈ। ਹੁਣ ਅਸੀਂ ਸਾਰੇ ਗੁਲਗੁਲਿਆਂ ਨੂੰ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ।
ਸੇਮ ਇਸੇ ਤਰੀਕੇ ਨਾਲ ਅਸੀਂ ਬਾਕੀ ਬਚੇ ਹੋਏ ਆਟੇ ਦੇ ਵੀ ਗੁਲਗੁਲੇ ਬਣਾ ਲਵਾਂਗੇ ਅਤੇ ਉਹਨਾਂ ਨੂੰ ਵੀ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ। ਉਮੀਦ ਕਰਦੀ ਹਾਂ ਕਿ ਅੱਜ ਦੀ ਮੇਰੀ ਆਟੇ ਦੇ ਮਿੱਠੇ ਗੁੜ ਵਾਲੇ ਗੁਲਗੁਲੇ ਬਣਾਉਣ ਦੀ ਨਵੀਂ ਰੈਸਪੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ ਅਤੇ ਤੁਸੀਂ ਆਪਣੇ ਘਰ ਦੇ ਵਿੱਚ ਬਹੁਤ ਹੀ ਸੌਖੇ ਤਰੀਕੇ ਨਾਲ ਇਹ ਗੁਲਗੁਲੇ ਬਣਾ ਕੇ ਜ਼ਰੂਰ ਟਰਾਈ ਕਰੋਗੇ। ਗੁਲਗੁਲੇ ਖਾਣਾ ਤਾਂ ਵੈਸੇ ਵੀ ਸਾਰਿਆਂ ਨੂੰ ਬਹੁਤ ਹੀ ਪਸੰਦ ਹੁੰਦਾ ਹੈ। ਤੁਸੀਂ ਵੀ ਆਪਣੇ ਘਰ ਦੇ ਵਿੱਚ ਸੇਮ ਇਸੇ ਤਰੀਕੇ ਨਾਲ ਇਹ ਗੁਲਗੁਲੇ ਬਣਾਇਓ ਤੇ ਮੈਨੂੰ ਕਮੈਂਟ ਵਿੱਚ ਦੱਸਿਓ ਕਿ ਤੁਹਾਡੇ ਗੁਲਗੁਲੇ ਕਿਹੋ ਜਿਹੇ ਬਣੇ ਹਨ। ਉਮੀਦ ਕਰਦੀ ਹਾਂ ਕਿ ਅੱਜ ਦੀ ਮੇਰੀ ਰੈਸਪੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ ਅਤੇ ਤੁਸੀਂ ਵੀ ਆਪਣੇ ਘਰ ਦੇ ਵਿੱਚ ਇਹ ਰੈਸਪੀ ਜ਼ਰੂਰ ਬਣਾ ਕੇ ਟਰਾਈ ਕਰੋਗੇ। ਅੱਜ ਦੀ ਮੇਰੀ ਵੀਡੀਓ ਤੁਹਾਨੂੰ ਕਿਹੋ ਜਿਹੀ ਲੱਗੀ, ਮੈਨੂੰ ਜ਼ਰੂਰ ਦੱਸਿਓ। ਹੋਰ ਬਹੁਤ ਸਾਰੀਆਂ ਨਵੀਆਂ ਰੈਸਪੀਜ਼ ਮੇਰੇ ਚੈਨਲ ਉੱਪਰ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ। ਚਲਿਏ ਮਿਲਦੇ ਹਾਂ ਇੱਕ ਹੋਰ ਨਵੀਂ ਰੈਸਪੀ ਦੇ ਨਾਲ। ਤਦ ਤੱਕ ਦੇ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।